ਇਹ ਇਹ ਬਰਤਨ ਨੇ ਜੋ ਕਿ ਸਾਡੇ ਪ੍ਰਾਤਨ ਸਮੇਂ ਦੇ ਵਿੱਚ ਲੋਕ ਆਪਣੀ ਜ਼ਿੰਦਗੀ ਦੇ ਵਿੱਚ ਵਰਤਿਆ ਕਰਦੇ ਸੀ। ਅਮਦਗੜ ਅਸੀਂ ਦੇਖ ਰਹੇ ਸੀ ਕਿ ਤੁਹਾਡਾ ਜਿਹੜੀ ਸ਼ਾਪ ਹੈ ਉਹ ਖਾਸ ਕਰਕੇ ਮਿੱਟੀ ਦੇ ਬਰਤਨਾਂ ਦੇ ਕਰਕੇ ਹੀ ਆ ਸਜਾਈ ਹੋਈ ਹੈ। ਲੋਕ ਕਿਤੇ ਨਾ ਕਿਤੇ ਬਿਮਾਰੀਆਂ ਦੇ ਨਾਲ ਗ੍ਰਸਤ ਹੋ ਰਹੇ ਨੇ ਇਹਨਾਂ ਮਿੱਟੀ ਦੇ ਬਰਤਨਾਂ ਤੋਂ ਦੂਰ ਹੋ ਕੇ ਥੋੜ ਮਿੱਟੀ ਦੇ ਬਰਤਨ ਦੀ ਸਭ ਤੋਂ ਪਹਿਲੀ ਤਾਂ ਖਾਸ ਗੱਲ ਇਹ ਹੈ ਵੀ ਇਹ ਹਾਰਮਫੁਲ ਨਹੀਂ ਕਰਦੀ ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ ਪਲੱਸ ਇਹ ਕੈਲਸ਼ੀਅਮ ਆਇਓਡੀਨ ਇਹ ਬਹੁਤ ਹੋਰ ਜਿਹੜੇ ਆਪਣੇ ਵਿਟਾਮਿਨਸ ਵਗੈਰਾ ਇਹਦੀ ਕਮੀ ਪੂਰੀ ਕਰਦੀ ਹੈ ਮੇਰੇ ਹੁਣ ਗਰਮੀਆਂ ਦਾ ਸੀਜ਼ਨ ਚੱਲ ਪਿਆ ਵੀ ਤੁਸੀਂ ਵੀ ਫ੍ਰਿਜ ਦਾ ਪਾਣੀ ਨਹੀਂ ਪੀਣਾ ਤੁਸੀਂ ਪਾਣੀ ਵਾਲੇ ਘੜੇ ਦਾ ਪਾਣੀ ਪੀਣਾ ਵਾ ਬਹੁਤ ਆਂਦੇ ਨੇ ਜਿਵੇਂ ਹੁਣ ਇੱਕ ਵਾਰੀ ਕੋਈ ਬਿਮਾਰ ਹੋ ਗਿਆ ਉਹਨੇ ਡਾਕਟਰ ਨੇ ਕਹਿਤਾ ਵੀ ਤੁਸੀਂ ਵੀ ਮਿੱਟੀ ਦੇ ਪਾਂਡੇ ਤੋਂ ਵੀ ਪੀਣਾ ਤੁਸੀਂ ਪਾਣੀ ਲਓ ਜਿਵੇਂ ਉਹਨੇ ਉਹਨੇ ਇੱਕ ਸਾਲ ਵਰਤਿਆ ਤਾਂ ਅਗਲੇ ਸਾਲ ਵੀ ਇੱਥੇ ਹੀ ਆਂਦਾ ਦੁਆਰੋਂ ਮੈਨੂੰ ਯਾਦ ਆਏ ਮੈਂ ਹੁੰਦੇ ਵੀ ਜਦ ਤੱਕ ਤੁਸੀਂ ਯੂਜ਼ ਕਰੀ ਜਾਓਗੇ ਤਦ ਤੱਕ ਤਾਂ ਠੀਕ ਹੈ ਇੱਕ ਵਾਰੀ ਤੁਸੀਂ ਪਾਂਡੇ ਨੂੰ ਛੱਡਤਾ ਫਿਰ ਉਹਦੀ ਵੈਲਿਊ ਨਹੀਂ ਰਹਿੰਦੀ ਬਸ ਸਾਡੇ ਤੋਂ 5 ਲੀਟਰ ਤੋਂ ਸਟਾਰਟ ਹੋ ਕੇ 20 25 30 35 ਲੀਟਰ ਤੱਕ ਹੁੰਦੇ ਹੀ ਸਾਡੇ ਕੋਲ ਘੜਾ ਇਹ ਨਾਲ ਘੜਾ ਹੁੰਦਾ ਹਾਂਜੀ ਵੱਡੇ ਵੱਡੇ ਕਈ ਲੋਕ ਹੋਣਾ ਕਈ ਪਿੰਡਾਂ ਵਿੱਚ ਸੱਤ ਹੁੰਦੀਆਂ ਨੇ ਉਹਦੇ ਵਿੱਚ ਉਹ ਵੱਡਾ ਘੜਾ ਮੰਗਦੇ ਸੀ 35 ਲੀਟਰ ਵਾਲਾ ਵੀ ਉਹ ਇੱਕ ਵਾਰੀ ਭਰ ਕੇ ਰੱਖ ਦਈਏ ਜਿਹੜਾ ਕੋਈ ਨਿਕਲਦਾ ਜਾ ਉੱਥੇ ਜਿਹੜੇ ਬਜ਼ੁਰਗ ਆਪਣੇ ਬੈਠੇ ਹੁੰਦੇ ਨੇ ਉਥੋਂ ਪਾਣੀ ਪੀ ਸਕਣ ਗਰਮੀ ਦਾ ਮੌਸਮ ਹੈ ਤੇ ਹੀਟ ਵੇਵ ਇਸ ਵੇਲੇ ਕਹਿ ਲੀਏ ਪੂਰੇ ਪੀਕ ਤੇ ਹੈ ਤੇ ਡਾਕਟਰ ਸਹਿਵਾਨ ਵੀ ਜਿਹੜੇ ਲੋਕਾਂ ਨੂੰ ਗਰਮੀ ਦੇ ਮੌਸਮ ਦੇ ਵਿੱਚੋਂ ਬਾਹਰ ਨਾ ਨਿਕਲਣ ਦੀ ਸਲਾਹ ਦਿੰਦੇ ਨੇ ਕਿਉਂਕਿ ਇਸ ਗਰਮੀ ਦੇ ਵਿੱਚ ਜਿਹੜਾ ਇਹ ਤਾਪਮਾਨ ਹੈ ਕਿਤੇ ਨਾ ਕਿਤੇ ਤੁਹਾਡੇ ਸਰੀਰ ਨੂੰ ਕੋਈ ਨਾ ਕੋਈ ਹਾਨੀ ਜ਼ਰੂਰ ਪਹੁੰਚਾਉਂਦਾ ਪਰ ਅੱਜ ਅਸੀਂ ਇੱਕ ਐਸੀ ਜਗ੍ਹਾ ਤੇ ਪਹੁੰਚੇ ਆ ਜਿੱਥੇ ਆ ਕੇ ਤੁਹਾਨੂੰ ਸ਼ਾਇਦ ਪੁਰਾਤਨ ਜਿਹੜਾ ਵਿਰਸਾ ਉਹ ਵੀ ਯਾਦ ਆ ਜਾਵੇ ਪਰ ਇਹ ਚੀਜ਼ਾਂ ਦੇਖ ਕੇ ਤੁਹਾਡੇ ਮਨ ਦੇ ਵਿੱਚ ਆ ਕਿਤੇ ਨਾ ਕਿਤੇ ਆ ਪੁਰਾਣੇ ਜ਼ਮਾਨੇ ਦੀ ਇੱਕ ਚਲਕ ਜਰੂਰ ਆਵੇਗੀ ਕਿਉਂਕਿ ਅਜਿਹੀ ਦੁਕਾਨ ਹੈ ਅਜਿਹੇ ਬਰਤਨ ਨੇ ਜੋ ਕਿ ਸਾਡੇ ਪਰਾਤਨ ਸਮੇਂ ਦੇ ਵਿੱਚ ਲੋਕ ਆਪਣੀ ਜ਼ਿੰਦਗੀ ਦੇ ਵਿੱਚ ਵਰਤਿਆ ਕਰਦੇ ਸੀ ਲੋਕਾਂ ਨੂੰ ਬਿਮਾਰੀਆਂ ਤੋਂ ਦੂਰ ਰੱਖਣ ਦੇ ਲਈ ਇੱਕ ਨੌਜਵਾਨ ਹੈ ਜਿਸ ਨੇ ਮਿੱਟੀ ਦੇ ਬਰਤਨ ਖਾਸ ਤੌਰ ਤੇ ਆਪਣੀ ਦੁਕਾਨ ਦਾ ਜਿਹੜਾ ਸ਼ਿੰਗਾਰ ਬਣਾਏ ਹੋਏ ਨੇ ਗੱਲਬਾਤ ਕਰਦੇ ਕੀ ਨਾਮ ਹੈ ਸਭ ਤੁਹਾਡਾ ਅਰਜੁਨ ਮੰਤਰਾਓ ਜੀ ਅਰਜੁਨ ਜੀ ਅਰਜੁਨ ਜੀ ਇਹ ਕਿਹੜਾ ਸ਼ਹਿਰ ਹੈ ਜੀ ਇਹ ਅਹਿਮਦਗੜ ਹੈ ਅਹਿਮਦਗੜ ਅਸੀਂ ਦੇਖ ਰਹੇ ਸੀ ਕਿ ਤੁਹਾਡਾ ਜਿਹੜੀ ਸ਼ਾਪ ਹੈ ਉਹ ਖਾਸ ਕਰਕੇ ਮਿੱਟੀ ਦੇ ਬਰਤਨਾਂ ਦੇ ਕਰਕੇ ਹੀ ਆ ਸਜਾਈ ਹੋਈ ਹੈ ਮਸ਼ਹੂਰ ਹੈ ਕਾਰਨ ਕੀ ਹੈ ਜੀ ਇਹਦਾ ਕਾਰਨ ਇਹ ਜੀ ਸਾਡਾ ਸਭ ਤੋਂ ਪੁਰਾਣਾ ਮਤਲਬ ਸ਼ੁਰੂ ਤੋਂ ਸਾਡਾ ਪੁਰਾਣਾ ਕੰਮ ਹੀ ਮਿੱਟੀ ਦਾ ਬਰਤਨ ਦੀ ਹੈ ਕਿੰਨੇ ਸਾਲਾਂ ਤੋਂ ਕਰਦੇ ਆ ਰਹੇ ਹਾਂ ਸਾਡੀ ਹੋ ਗਈ ਘੱਟੋ ਘੱਟ 30 32 ਸਾਲ ਪੁਰਾਣੀ ਸ਼ਾਪ ਹੈ 32 ਸਾਲ ਪੁਰਾਣੀ 1990 ਦੀ ਹੈ ਸ਼ਾਪ ਸਾਡੀ ਤੇ ਕਿਤੇ ਨਾ ਕਿਤੇ ਲੋਕ ਨੇ ਜਿਹੜੇ ਅਜੇ ਇਹ ਪ੍ਰਾਤਨ ਵਿਰਸ਼ੇ ਤੋਂ ਦੂਰ ਹੁੰਦੇ ਜਾ ਰਹੇ ਨੇ ਸਟੀਲ ਹੋ ਗਿਆ ਜਾਂ ਕਹਿ ਲਈਏ ਪਿੱਤਲ ਹੋ ਗਿਆ ਇਹ ਪਿੱਤਲ ਤੋਂ ਸਟੀਲ ਕਹਿ ਲਈਏ ਜਾਂ ਫਿਰ ਲੋਹਾ ਇਹ ਸਾਡੀ ਜ਼ਿੰਦਗੀ ਦੇ ਵਿੱਚ ਇੱਕ ਤਰ੍ਹਾਂ ਹਾਵੀ ਹੋ ਗਏ ਲੋਕ ਕਿਤੇ ਨਾ ਕਿਤੇ ਬਿਮਾਰੀਆਂ ਦੇ ਨਾਲ ਗ੍ਰਸਤ ਹੋ ਰਹੇ ਨੇ ਇਹਨਾਂ ਮਿੱਟੀ ਦੇ ਬਰਤਨਾਂ ਤੋਂ ਦੂਰ ਹੋ ਕੇ ਥੋੜਾ ਜਿਹਾ ਖਾਸੀਅਤ ਦੱਸੋਗੇ ਇਹਨਾਂ ਦੀ ਕੀ ਹੁੰਦੀ ਹੈ ਜੀ ਮਿੱਟੀ ਦੇ ਬਰਤਨ ਦੀ ਸਭ ਤੋਂ ਪਹਿਲੀ ਤਾਂ ਖਾਸੀਅਤ ਇਹ ਹੈ ਵੀ ਇਹ ਹਾਰਮਫੁਲ ਨਹੀਂ ਕਰਦੀ ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ ਪਲੱਸ ਇਹ ਕੈਲਸ਼ੀਅਮ ਆਇਓਡੀਨ ਹੈ ਇਹ ਬਹੁਤ ਹੋਰ ਜਿਹੜੇ ਆਪਣੇ ਵਿਟਾਮਿਨਸ ਵਗੈਰਾ ਇਹਦੀ ਕਮੀ ਪੂਰੀ ਕਰਦੀ ਹੈ ਪਲੱਸ ਡਾਕਟਰ ਵੀ ਇਹਨੂੰ ਰეკਮੈਂਡ ਕਰਦੇ ਆ ਵੀ ਤੁਸੀਂ ਮਿੱਟੀ ਦੇ ਬਰਤਨ ਦਾ ਮੈਂ ਹੁਣ ਗਰਮੀਆਂ ਦਾ ਸੀਜ਼ਨ ਚੱਲ ਪਿਆ ਵੀ ਤੁਸੀਂ ਵੀ ਫ੍ਰਿਜ ਦਾ ਪਾਣੀ ਨਹੀਂ ਪੀਣਾ ਤੁਸੀਂ ਪਾਣੀ ਵਾਲੇ ਘੜੇ ਦਾ ਪਾਣੀ ਪੀਣਾ ਵਾ ਹੂੰ ਘੜੇ ਦਾਈ ਪਾਣੀ ਪੀਂਦੇ ਕਿੰਨੇ ਕੁ ਲੋਕ ਨੇ ਜਿਹੜੇ ਡਾਕਟਰਾਂ ਦੇ ਦੁਆਰਾ ਰეკਮੈਂਡ ਕੀਤੇ ਹੋਏ ਤੁਹਾਡੇ ਕੋਲੇ ਆਉਂਦੇ ਨੇ ਜਾਂ ਆਪ ਮਹਾਰੇ ਆਉਂਦੇ ਨੇ ਕਿੰਨੇ ਕੁ ਲੋਕ ਨੇ ਜੋ ਦੁਬਾਰਾ ਰੁਝਾਨ ਕਰ ਰਹੇ ਨੇ ਬਹੁਤ ਆਉਂਦੇ ਨੇ ਜਿਵੇਂ ਹੁਣ ਇੱਕ ਵਾਰੀ ਕੋਈ ਬਿਮਾਰ ਹੋ ਗਿਆ ਉਹਨੇ ਡਾਕਟਰ ਨੇ ਕਹਿਤਾ ਵੀ ਤੁਸੀਂ ਵੀ ਮਿੱਟੀ ਦੇ ਪਾਂਡੇ ਤੋਂ ਵੀ ਪੀਣਾ ਤੁਸੀਂ ਪਾਣੀ ਆਉ ਜਿਵੇਂ ਉਹਨੇ ਉਹਨੇ ਇੱਕ ਸਾਲ ਵਰਤਿਆ ਤਾਂ ਅਗਲੇ ਸਾਲ ਵੀ ਇੱਥੇ ਹੀ ਆਂਦਾ ਦੁਆਰੋਂ ਫਿਰ ਉਹ ਪਾਣੀ ਫ੍ਰਿਜ ਤੇ ਪਾਣੀ ਨੂੰ ਯੂਜ਼ ਨਹੀਂ ਕਰਦਾ ਪਰ ਉਹ ਮਿੱਟੀ ਦੇ ਘੜੇ ਜਾਂ ਰੈਬਰ ਜਾਂ ਬੋਟਲਸ ਵਗੈਰਾ ਕਾਪੋ ਕਰੈ ਨਹੀਂ ਯੂਜ਼ ਕਰਦਾ ਅੱਛਾ ਮਿਆਦ ਕਿੰਨੀ ਹੁੰਦੀ ਹੈ ਇਹਦੀ ਮਿਆਦ ਆਖਰ ਕਦੋਂ ਤੱਕ ਵਰਤ ਸਕਦੇ ਆ ਨਾ ਮਿੱਟੀ ਦੇ ਬਰਤਨ ਵਰਤਦਾ ਜੀ ਇਹਦੀ ਤਾਂ ਨਿਯਾਦ ਐਵੇਂ ਹੁੰਦੇ ਵੀ ਜਦ ਤੱਕ ਤੁਸੀਂ ਯੂਜ਼ ਕਰੀ ਜਾਓਗੇ ਤਦ ਤੱਕ ਤਾਂ ਠੀਕ ਹੈ ਇੱਕ ਵਾਰੀ ਤੁਸੀਂ ਭਾਂਡੇ ਨੂੰ ਛੱਡਤਾ ਫਿਰ ਉਹਦੀ ਵੈਲਿਊ ਨਹੀਂ ਰਹਿੰਦੀ ਫਿਰ ਉਹਦੀ ਮਤਲਬ ਉਹ ਫਾਇਦਾ ਨਹੀਂ ਕਰਨਾ ਕਾਰਨ ਕੀ ਹੈ ਵੀ ਕਿਉਂ ਨਹੀਂ ਰਹਿੰਦਾ ਵੈਲਿਊਏਬਲ ਉਹ ਵੈਲ ਲੋਕੀ ਰੋਮ ਬੰਦ ਹੋ ਜਾਂਦੇ ਉਹਦੇ ਜਿਵੇਂ ਇੱਕ ਵਾਰੀ ਚੀਜ਼ ਯੂਜ਼ ਕਰਕੇ ਆਪ ਸਿਰ ਦਿੱਤੀ ਉਹਦੀ ਫਿਰ ਉਹ ਰਹਿੰਦੀ ਨਹੀਂ ਹੈਗੀ ਉਸ ਤੋਂ ਬਾਅਦ ਨਵੀਂ ਚੀਜ਼ ਲੈਣੀ ਜੇ ਨਵੀਂ ਲੈਣੀ ਚਾਹੇ ਤੇ ਤੁਹਾਡੇ ਕੋਲੇ ਜਿਵੇਂ ਦੇਖ ਰਿਹਾ ਘੜਿਆਂ ਦੀ ਜਿਹੜੀ ਗਿਣਤੀ ਹੈ ਇਸ ਵੇਲੇ ਗਾਗਰਾਂ ਦੀ ਗਿਣਤੀ ਆ ਬਹੁਤ ਜ਼ਿਆਦਾ ਲੋਕ ਕਿੰਨੀ ਕਿ ਡਿਮਾਂਡ ਕਰਦੇ ਨੇ ਆ ਕਿ ਕਿੰਨੇ ਲੀਟਰ ਤੱਕ ਜਿਹੜਾ ਮੈਕਸਿਮਮ ਘੜਾ ਤੁਹਾਡੇ ਕੋਲੇ ਲੈ ਕੇ ਜਾਂਦੇ ਨੇ ਸਾਡੇ ਤੋਂ 5 ਲੀਟਰ ਤੋਂ ਸਟਾਰਟ ਹੋ ਕੇ 20 25 30 35 ਲੀਟਰ ਤੱਕ ਹੁੰਦੇ ਸਾਡੇ ਕੋਲ ਘੜਾ ਇੰਨਾ ਘੜਾ ਹੁੰਦਾ ਹਾਂਜੀ ਵੱਡੇ ਵੱਡੇ ਕਈ ਲੋਕ ਹੁਣ ਕਈ ਪਿੰਡਾਂ ਵਿੱਚ ਸਾਥ ਹੁੰਦੀਆਂ ਨੇ ਉਹਦੇ ਵਿੱਚ ਉਹ ਵੱਡਾ ਘੜਾ ਮੰਗਦੇ ਸੀ 35 ਲੀਟਰ ਵਾਲਾ ਵੀ ਉਹ ਇੱਕ ਵਾਰੀ ਭਰ ਕੇ ਰੱਖ ਦਈਏ ਜਿਹੜਾ ਕੋਈ ਨਿਕਲ ਨਾ ਜਾ ਉੱਥੇ ਜਿਹੜੇ ਬਜ਼ੁਰਗ ਆਪਣੇ ਬੈਠੇ ਹੁੰਦੇ ਨੇ ਉਥੋਂ ਪਾਣੀ ਪੀ ਸਕਣ ਪੀ ਸਕਣ ਹਾਂ ਤੇ ਆ ਜ਼ਿਆਦਾਤਰ ਸ਼ਹਿਰੀ ਏਰੀਏ ਦੇ ਵਿੱਚ ਇਹ ਚੀਜ਼ਾਂ ਕਿਤੇ ਨਾ ਕਿਤੇ ਲੋਪ ਹੋ ਚੁੱਕੀਆਂ ਸੀ ਸ਼ਹਿਰ ਦੇ ਵਿੱਚ ਕਿੰਨਾ ਕੁ ਰੁਝਾਨ ਵਧਿਆ ਲੋਕਾਂ ਦੇ ਵਿੱਚ ਇਹ ਲੈ ਹੁਣ ਤਾਂ ਕਾਫੀ ਵਧ ਰਿਹਾ ਹੈ 2-4-5 ਸਾਲਾਂ ਤੋਂ ਹੁਣ ਲੋਕੀ ਫੇਰ ਮਿੱਟੀ ਦੇ ਭਾਂਡੇ ਤੇ ਆ ਰਹੇ ਨੇ ਹੁਣ ਲੋਕੀ ਸਾਡੇ ਤੋਂ ਦਾਲ ਵਗੈਰਾ ਲਈ ਯਾ ਦਹੀਂ ਲਈ ਮਿੱਟੀ ਦੇ ਸਮਾਨ ਦੀ ਦਾ ਕੁਜੇ ਵਗੈਰਾ ਇਹ ਲੈ ਕੇ ਜਾਂਦੇ ਨੇ ਕੋਰੇ ਕੁਜੇ ਜਿਹੜੇ ਦਹੀਂ ਜਮਾਉਂਦੇ ਨੇ ਹਾਂਜੀ ਹਾਂਜੀ ਤੇ ਬਹੁਤ ਸਾਰੀ ਜਿਵੇਂ ਕਹ ਲਈ ਹੁਣ ਨਿਊ ਜਨਰੇਸ਼ਨਾਂ ਉਹਨੂੰ ਪਤਾ ਨਹੀਂ ਇਹ ਚੀਜ਼ਾਂ ਬਾਰੇ ਤੁਹਾਡੇ ਕੋਲ ਕੀ ਕੀ ਖਾਸ ਕਿਸਮ ਦੀਆਂ ਚੀਜ਼ਾਂ ਨੇ ਜਿਹੜੀਆਂ ਮਿੱਟੀ ਦੇ ਨਾਲ ਸੰਬੰਧਿਤ ਨੇ ਸਾਡੇ ਕੋਲ ਜਿਵੇਂ ਕਿ ਆ ਦਹੀਂ ਵਾਲੇ ਪਹਿਲਾਂ ਤਾਂ ਬਾਉਲ ਹੋਗੇ ਹੂੰ ਇਹ ਚੀਜ਼ ਹੋ ਗਈ ਹੂੰ ਇਹ ਹੋਗੇ ਇਹ ਵੀ ਮਿੱਟੀ ਦੀ ਹੈ ਮਿੱਟੀ ਦੀ ਇਹ ਇੱਕ ਆਪਣੇ ਕੋਲ ਬੋਟਲਸ ਹੋ ਗਈਆਂ ਹੂੰ ਬੋਟਲਸ ਹੋ ਗਈਆਂ ਪਾਲਪੇ ਫਿਰ ਆਪਣੇ ਕੋਲ ਗਲਾਸ ਹੋ ਗਏ ਠੀਕ ਹੈ ਗਲਾਸ ਕੱਪ ਹੋ ਗਏ ਤੇ ਇਸ ਤੋਂ ਬਾਅਦ ਜਿਵੇਂ ਕਿ ਦੇਖ ਰਿਹਾ ਤਵਾ ਵੀ ਹੈ ਕੜਾਈਆਂ ਵੀ ਨੇ ਕੁੱਕਰ ਵੀ ਹੈ ਜੀ ਕੁੱਕਰ ਵੀ ਹੈ ਤੇ ਕੁੱਕਰ ਇਹ ਜਿਹੜਾ ਤੁਹਾਡਾ ਮਿੱਟੀ ਦਾ ਹੀ ਹੈ ਹਾਂਜੀ ਹਾਂਜੀ ਮਿੱਟੀ ਸੇਮ ਵਰਕ ਕਰਦਾ ਜਿਵੇਂ ਕਹੇ ਲਈ ਆਮ ਕੁੱਕਰ ਹੈ ਜਿਹੜਾ ਵਰਕ ਕਰਦਾ ਹਾਂਜੀ ਹਾਂਜੀ ਉਦਾਂ ਹੀ ਉਦਾਂ ਹੀ ਯੂਜ਼ ਕਰਦਾ ਹੀ ਹੈ ਇਹ ਇਹਦੀ ਵੀ ਕੁਆਂਟੀਟੀ ਹੁੰਦੀ ਹੈ ਵੀ ਕਿੰਨੇ ਲੀਟਰ ਦਾ ਜਾਂ ਕਿੰਨੇ ਇਹ 3 ਕਿਲੋਟਰ ਦਾ ਹੋਏਗਾ ਜੀ 3 ਕਿਲੋਟਰ ਦਾ ਹੁੰਦਾ ਮੈਕਸਮਮ ਲੋਕ ਐਡਾ ਕੀ ਲਾ ਕੇ ਜਾਂਦੇ ਆ ਇੰਨਾ ਕੀ ਲੈ ਕੇ ਜਾਂਦੇ ਆ ਤੇ ਇਹਨੂੰ ਕੋਈ ਧੋਣ ਦਾ ਖਾਸ ਤਰੀਕਾ ਹੋਊਗਾ ਜਾਂ ਫਿਰ ਵਰਤਨ ਦਾ ਤਰੀਕਾ ਕੀ ਹੈ ਕਿਵੇਂ ਵਰਤਦੇ ਵਰਤਨ ਦਾ ਬਸ ਇਹ ਵੀ ਪਾਣੀ ਨਾਲ ਹੀ ਧੋਣਾ ਇਹਨੂੰ ਉਹਦੇ ਨਾਲ ਹੀ ਧੋਣਾ ਸਾਬਣ ਵਗੈਰਾ ਕਿਸੇ ਚੀਜ਼ ਨਾਲ ਨਹੀਂ ਧੋਣਾ ਗਰਮ ਪਾਣੀ ਨਾਲ ਧੋਣਾ ਜਿਵੇਂ ਕਿ ਪ੍ਰਾਰਥਨ ਸਮੇਂ ਦੇ ਵਿੱਚ ਬਜ਼ੁਰਗ ਕਹਿੰਦੇ ਸੀ ਵੀ ਇਹਨਾਂ ਚੀਜ਼ਾਂ ਦੇ ਵਿੱਚ ਆਪਾਂ ਹੱਥ ਨਹੀਂ ਮਾਰਨਾ ਸਿਰਫ ਪਾਣੀ ਨਾਲ ਹਲਾਕੇ ਕਿਉਂਕਿ ਸ਼ਾਇਦ ਰੂਮ ਬੰਦ ਹੋ ਜਾਂਦੇ ਹਨ ਹਾਂਜੀ ਹਾਂਜੀ ਤੇ ਇਹਦੇ ਲਈ ਵੀ ਉਹੀ ਮਤਲਬ ਪ੍ਰੋਟੋਕੋਲ ਹੈ ਹਾਂਜੀ ਉਹ ਸੇਮ ਹੀ ਹੈ ਜੀ ਸੇਮ ਹੈ ਤੇ ਹੋਰ ਤੁਹਾਡੇ ਕੋਲੇ ਕੀ ਕੀ ਆਈਟਮਾਂ ਹੁੰਦੀਆਂ ਨੇ ਜੀ ਖਾਲ ਹੈ ਹੋਰ ਸਾਡੇ ਕੋਲ ਬਾਈ ਪੈਨ ਖਾਲ ਖਾਲ ਹੋ ਗਿਆ ਸਾਡੇ ਖਾਲ ਆ ਗਿਆ ਜੀ ਠੀਕ ਹੈ ਇੱਕ ਕੜਾਈ ਹੋ ਗਈ ਤੇ ਜੇਕਰ ਗੱਲ ਕਰੀਏ ਕਿਹੜੇ ਏਰੀਏ ਤੋਂ ਜ਼ਿਆਦਾਤਰ ਸਮਾਨ ਤੁਹਾਡੇ ਕੋਲੇ ਆਉਂਦਾ ਪਿੱਛੋਂ ਬਣਾ ਬਣਾਇਆ ਲੈ ਕੇ ਆਉਂਦੇ ਹਾਂ ਜਾਂ ਕੁਝ ਤੁਹਾਡੇ ਏਰੀਏ ਦੇ ਵਿੱਚ ਬਣਾ ਕੇ ਵੀ ਤੁਹਾਨੂੰ ਸਪਲਾਈ ਕਰਦੇ ਨੇ ਨਹੀਂ ਅਸੀਂ ਬਣਾ ਬਣਾਈ ਲੈ ਕੇ ਆਉਂਦੇ ਹਾਂ ਜੀ ਪਿੱਛੋਂ ਹੀ ਆਂਦਾ ਲੋਕਲ ਤਾਂ ਬਹੁਤ ਘੱਟ ਸਮਾਨ ਆਂਦਾ ਪਿੱਛੋਂ ਹੀ ਆਂਦਾ ਰਾਜਸਥਾਨ ਗੁਜਰਾਤ ਕਰਨੇ ਇਧਰੋਂ ਆਉਂਦਾ ਸਕੇ ਉਧਰਲੀ ਸ਼ਹਿਰ ਤੋਂ ਆਂਦਾ ਕਈ ਲੋਕਾਂ ਦੇ ਦਿਮਾਗ ਦੇ ਵਿੱਚ ਹੁੰਦਾ ਕਿ ਮਿੱਟੀ ਪਤਾ ਨਹੀਂ ਕਿ ਇਸ ਟਾਈਪ ਦੀ ਹੋਣੀ ਆ ਤੇ ਕਿਦਾਂ ਦੀ ਮਿੱਟੀ ਜਿਹੜੀ ਇਹਦੇ ਵਿੱਚ ਯੂਜ਼ ਕੀਤੀ ਜਾਂਦੀ ਹੈ ਮਿੱਟੀ ਜਿਹੜੀ ਸਿੰਪਲ ਮਿੱਟੀ ਹੁੰਦੀ ਹੈ ਜਿਹੜਾ ਪਾਣੀ ਠੰਡਾ ਕਰਦਾ ਵਾ ਉਹੀ ਮਤਲਬ ਹੁੰਦੀ ਹੈ ਮਿੱਟੀ ਦਾ ਇਹ ਮਤਲਬ ਕੈਮੀਕਲ ਲੈਸ ਹੁੰਦੀ ਹੈ ਹਾਂ ਜੀ ਨਹੀਂ ਕੈਮੀਕਲ ਤਾਂ ਹੁੰਦਾ ਹੀ ਨਹੀਂ ਇਹਦੇ 'ਚ ਜਿਹੜੀ ਕਹਿ ਲਈਏ ਨਾਰਮਲ ਮਿੱਟੀ ਹੈ ਜਾਂ ਕਹਿ ਲਈਏ ਸਿਹਤ ਨੂੰ ਫਾਇਦੇਮੰਦ ਕਰਨ ਵਾਲੀ ਖਾਣ ਉਹੀ ਹੁੰਦੀ ਹੈ ਜੀ ਮਿੱਟੀ ਉਹੀ ਹੁੰਦੀ ਹੈ ਹਾਂ ਜੀ ਹਾਂ ਜੀ ਠੀਕ ਹੈ ਤੇ ਮਾਤਾ ਜੀ ਤੁਹਾਡਾ ਕੀ ਨਾਮ ਹੈ ਜੀ ਮੇਰਾ ਨਾਮ ਰੇਨੂ ਤੇ ਤੁਸੀਂ ਇਸ ਤੋਂ ਪਹਿਲਾਂ ਦੁਕਾਨ ਸੰਭਾਲਦੇ ਸੀ ਹਾਂਜੀ ਤੁਹਾਨੂੰ ਕਿੰਨੇ ਸਾਲ ਹੋ ਗਏ ਕੰਮ ਕਰਦੇ ਨੂੰ ਮੈਨੂੰ ਇੰਨੇ ਸਾਲ ਹੀ ਹੋ ਗਏ 30 32 ਸਾਲ ਹੋ ਗਏ 32 ਸਾਲ ਹੋ ਗਏ ਤੇ ਕਿਵੇਂ ਦਾ ਲੋਕਾਂ ਦਾ ਰਿਸਪੌਂਸ ਮਿਲਦਾ ਹੁਣ ਕਿਉਂਕਿ ਜਿਵੇਂ ਜਿਵੇਂ ਲੋਕ ਅਵੇਅਰ ਹੋਈ ਜਾ ਰਹੇ ਨੇ ਡਾਕਟਰ ਵੀ ਨਾਲ ਦੀ ਨਾਲ ਜਾਣਕਾਰੀਆਂ ਦਿੰਦੇ ਨੇ ਵੀ ਆਪਾਂ ਨੇ ਲਈ ਜਿਹੜਾ ਪਿੱਤਲ ਆ ਉਹ ਫਾਇਦੇਮੰਦ ਆ ਮਿੱਟੀ ਦੇ ਬਰਤਨ ਫਾਇਦੇਮੰਦ ਨੇ ਪਰ ਸਟੀਲ ਸਿਲਵਰ ਇਹ ਹਾਰਮਫੁਲ ਨੇ ਹਾਂਜੀ ਉਹਹੀ ਵਰਤ ਕੇ ਰਾਜ ਇਸ ਮੈਂ ਖੁਦ ਵੀ ਘਰ ਹੀ ਵਰਤਦੀ ਆ ਮੈਂ ਦੋ ਹਾਂਡੀਆਂ ਲਾਈਆਂ ਹੋਈਆਂ ਨੇ ਉਹਦੇ ਵਿੱਚ ਅਸੀਂ ਦਾਲ ਦਲੀਆ ਜੋ ਵੀ ਕੜੀ ਵਗੈਰਾ ਸਭ ਕੁਝ ਅਸੀਂ ਉੱਚੇ ਬਣਾਉਂਦੇ ਆ ਦਲੀਆ ਤੇ ਖਿਚੜੀ ਤਾਂ ਇਹ ਦਾਲ ਇੱਕਦਾਂ ਬਣਦੀ ਜਿਵੇਂ ਬਿਨਾ ਘਿਓ ਤੋਂ ਐਸਾ ਰਵਗਾ ਤੁਹਾਨੂੰ ਜਿਵੇਂ ਦੇਸੀ ਘਿਓ ਦਾ ਸਵਾਦ ਆਉਂਦਾ ਦੇਸੀ ਘਿਓ ਪਾਇਆ ਹੋਊਗਾ ਇਦਾਂ ਦਾ ਸਵਾਦ ਆਉਂਦਾ ਮੈਂ ਖੁਦ ਵਰਤਦੀ ਆ ਨਾ ਤਾਂ ਮੈਨੂੰ ਪਤਾ ਹੂ अच्छा ਖਾਣੇ ਦਾ ਟੇਸਟ ਅਲੱਗ ਹੁੰਦਾ ਹੈ ਹਾਂ ਸੁਆਦ ਹੁੰਦਾ ਮਤਲਬ ਆਪਾਂ ਬਿਨਾ ਤੜਕੇ ਤੋਂ ਵੀ ਦਾਲ ਖਾ ਲਈਏ ਨਾ ਆਪਾਂ ਨੂੰ ਉਹ ਵੀ ਸੁਆਦ ਲੱਗਦੀ ਹੈ ਜਿੱਦਾਂ ਆਪਾਂ ਸਿਲਵਰ ਦੇ ਕੁੱਕਰ 'ਚ ਬਣਾਉਂਨੇ ਆ ਕੜਾਈਆਂ 'ਚ ਬਣਾਉਂਨੇ ਉਹਦੇ ਵਿੱਚ ਚੈਨਾ ਟੇਸਟ ਨਹੀਂ ਆਉਂਦਾ ਜਿਵੇਂ ਪੁਰਾਣੇ ਬਜ਼ੁਰਗ ਸੀਗੇ ਹਾਂਜੀ ਹਾਰੀ ਦੇ ਵਿੱਚ ਕਹਿੰਦੇ ਵੀ ਤੌੜੀ ਪਾ ਕੇ ਰੱਖ ਦਿੰਦੇ ਦਾਲ ਹਾਂਜੀ ਹਾਂਜੀ ਉਸ ਤਰ੍ਹਾਂ ਬਣਦੀ ਹੈ ਉਸ ਤਰ੍ਹਾਂ ਬਣਦੀ ਹੈ ਸਾਡੇ ਸਾਡੇ ਨੇ ਮੇਰੇ ਸੱਸ ਮਾ ਵੀ ਇਦਾਂ ਹੀ ਬਣਾਉਂਦੇ ਸੀ ਸਾਡੇ ਜ਼ਮੀਨ ਵਿੱਚ ਹਾਰਾ ਬਣਿਆ ਹੋਇਆ ਉੱਧਰ ਹੂੰ ਉਹਦੇ ਤੇ ਮਨਪਰ ਮੈਂ ਹੁਣੇ ਨਹੀਂ ਯੂਜ਼ ਕਰ ਸਕਦੀ ਮੈਨੂੰ ਐਨਾ ਨਹੀਂ ਆਂਦਾ ਵੀ ਮੈਂ ਗੈਸ ਤੇ ਬਣਾਉਣੀ ਆ ਪਰ ਮੈਂ ਮਿੱਟੀ ਦੇ ਤੋੜੀ ਲਈ ਹੋਈ ਆ ਉਹਦੇ ਵਿੱਚ ਹੀ ਬਣਾਉਣੀ ਕਿਤਨਾ ਕਿਤੇ ਸਰੀਰ ਨੂੰ ਫਾਇਦਾ ਵੀ ਦਿੰਦਾ ਹੋਵੇ ਹਾਂਜੀ ਫਾਇਦਾ ਦਿੰਦਾ ਵੀ ਚੀਜ਼ ਵਧੀਆ ਬਣਦੀ ਆ ਚੀਜ਼ ਖਰਾਬ ਨਹੀਂ ਹੁੰਦੀ ਜਿਵੇਂ ਹੁਣ ਸ਼ਾਮ ਨੂੰ ਬਣਾਈ ਐਸ ਵੇਲੇ ਬਣਾ ਲਈ ਚੀਜ਼ ਰਾਤ ਨੂੰ ਸਵੇਰ ਤੱਕ ਵਧੀਆ ਰਹਿੰਦੀ ਆ ਅੱਛਾ ਵਿਦੇਸ਼ਾਂ ਤੋਂ ਜਿਹੜੇ ਆਉਂਦੇ ਨੇ ਜਿਵੇਂ ਕਹਿ ਲੀਏ ਐਨ ਆਰ ਆਈ ਆਉਂਦੇ ਨੇ ਉਹ ਕਿੰਨੀ ਕਿ ਡਿਮਾਂਡ ਕਰਦੇ ਨੇ ਇਹ ਚੀਜ਼ ਦੀ ਕਿਉਂਕਿ ਉਹਨਾਂ ਲਈ ਇੱਕ ਅਲੱਗ ਜੀ ਚੀਜ਼ ਹੁੰਦੀ ਐ ਇੱਕ ਇੰਟਰਸਟ ਹੁੰਦਾ ਉਹ ਦੇਖਦੇ ਨੇ ਨਾ ਚੀਜ਼ਾਂ ਦੇ ਫਾਇਦੇ ਕਿੰਨੇ ਕ ਲੋਕ ਆਉਂਦੇ ਨੇ ਤੁਹਾਡੇ ਕੋਲੇ ਜਿਹੜੇ ਵਿਦੇਸ਼ਾਂ ਤੋਂ ਆ ਕੇ ਲੈ ਕੇ ਜਾਂਦੇ ਕਰੀਵਾ ਆਉਂਦੇ ਆ ਬਹੁਤ ਕਈ ਕੁੜੀਆਂ ਵੀ ਆਉਂਦੀਆਂ ਵਾ ਸਾਡੇ ਕੋਲ ਆ ਕੁੰਡੀ ਐ ਜਟਨੀ ਕੁੱਟਣ ਵਾਲੀ ਉਹ ਖੁਦ ਕਹਿਣਗੇ ਆਂਟੀ ਸਾਨੂੰ ਛੋਟੀ ਜੀ ਕੁੰਡੀ ਦੇ ਦਿਓ ਵੀ ਭਾ ਵਜਨ ਵੀ ਨਾ ਹੋਵੇ ਬੋਤਾ ਲੈ ਜਾਣ ਵਾਸਤੇ ਵੀ ਛੋਟੀ ਜੀ ਕੁੰਡੀ ਦੋ ਸੀ ਉਧਰ ਚਟਨੀ ਕੁੱਟ ਕੇ ਖਾਣੀ ਹੂੰ ਲੈ ਕੇ ਜਾਂਦੀਆਂ ਵਾ ਕੁੜੀਆਂ ਕੀ ਕੀ ਖਾਸ ਤੌਰ ਤੇ ਬਾਹਰ ਜਦੋਂ ਜਾਂਦੇ ਨੇ ਲੈ ਕੇ ਜਾਂਦੇ ਨੇ ਤੁਹਾਡੇ ਕੋਲ ਸਾਡੇ ਕੋਲ ਬੋਤਲਾਂ ਲੈ ਕੇ ਜਾਂਦੇ ਆ ਜਿਆਦਾ ਹੂੰ ਬੋਤਲਾ ਗਲਾਸ ਤਵੇ ਲੈ ਕੇ ਜਾਂਦੇ ਤਵੇ ਤਾਂ ਸਾਡੇ ਕੋਲ 8 10 12 ਤਵੇ ਲੈ ਕੇ ਜਾਂਦੀਆਂ ਲੇਡੀਜ਼ ਕਹਿੰਦੀ ਮੈਂ ਅਸੀਂ ਅੱਗੇ ਆਪਣੇ ਫਰੈਂਡਸ ਨੂੰ ਗਿਫਟ ਕਰਾਂਗੀ ਠੀਕ ਹੈ ਤਵੇ ਇੱਕ ਗਰਭਵਤੀ ਮਹਿਲਾਵਾਂ ਦੇ ਲਈ ਮਿੱਟੀ ਆਉਂਦੀ ਸੀ ਖਾਣ ਵਾਲੀ ਡਾਕਟਰ ਵੀ ਕਹਿੰਦੇ ਨੇ ਵੀ ਉਹ ਮਿੱਟੀ ਖਾ ਕੇ ਤੁਹਾਡੀ ਕੈਲਸ਼ੀਅਮ ਦੀ ਕਮੀ ਪੂਰੀ ਹੋ ਜੂ ਉਹ ਵੀ ਹੈਗੀ ਆ ਤੁਹਾਡੇ ਕੋਲੇ ਜੀ ਹਾਂਜੀ ਉਹ ਵੀ ਹੈਗੀ ਆ ਆਪੀ ਤੇ ਉਹ ਮਿੱਟੀ ਦੀ ਖਾਂਦੀ ਇਹ ਮਿੱਟੀ ਗਰਵਤੀ ਮੈਂ ਲਾ ਨੂੰ ਨਾ ਮਤਲਬ ਨੁਕਸਾਨ ਨਹੀਂ ਦਿੰਦੀ ਉਹ ਜਿਹੜੀ ਮਤਲਬ ਇਹ ਮਿੱਟੀ ਆ ਉਹ ਹਾਂਜੀ ਇਹ ਮਿੱਟੀ ਆ ਨਾ ਜਿਹੜੀ ਇਹ ਬੱਚੇ ਦੇ ਨਾ ਸਿਰ ਦੇ ਉੱਤੇ ਜੰਮ ਜਾਣੀ ਆ ਹਾਂ ਸਿਰ ਤੇ ਜੰਮਨ ਨਾਲ ਉਹ ਬੱਚੇ ਦਾ ਜਿਹੜਾ ਸਿਰ ਹੈ ਤਾਲੂਆ ਵਾ ਉਹਨੂੰ ਕੋਈ ਨੁਕਸਾਨ ਨਹੀਂ ਹੁੰਦਾ ਉਹ ਮਤਲਬ ਮਜ਼ਬੂਤ ਰਹਿੰਦਾ ਵਾ ਇਹ ਫਾਇਦਾ ਦਿੰਦੀ ਹੈ ਫਾਇਦਾ ਦਿੰਦੀ ਜੋ ਹੁਣ ਆਪਾਂ ਬੱਚਾ ਹੁੰਦਾ ਕਈ ਵਾਰ ਆਪਾਂ ਕਹਿੰਦਾ ਮੈਲ ਜੰਮੀ ਹੋਈ ਆ ਮੈਲ ਜੰਮੀ ਹੋਈ ਆ ਉਹ ਇਹ ਮਿੱਟੀ ਜੰਮੀ ਹੁੰਦੀ ਆ ਹੂੰ ਉਹ ਨਾਲ ਬੱਚੇ ਨੂੰ ਮਤਲਬ ਸਿਰ ਦੀ ਵਧੀਆ ਰਹਿੰਦਾ ਉਹਦਾ ਸਿਰ ਮਤਲਬ ਨੁਕਸਾਨ ਨਹੀਂ ਕਰਦੀ ਫੈਗਾ ਹੀ ਕਰਦੀ ਹੈ ਮਜਬੂਤੀ ਦਿੰਦੀ ਹੈ ਅੱਛਾ ਗੱਲ ਕਰੀਏ ਨਵੀਂ ਪੀੜ੍ਹੀ ਦੇ ਜਿਹੜੇ ਨੌਜਵਾਨੀ ਹੈ ਉਹ ਕਿੰਨੇ ਕੁ ਲੋਕ ਆਉਦੇ ਨੇ ਤੁਹਾਡੇ ਕੋਲ ਇੰਨਾ ਵੱਲ ਰੁਝਾਨ ਹੋਇਆ ਦੁਬਾਰਾ ਲੋਕਾਂ ਦਾ ਹਾਂਜੀ ਬੱਚੇ ਆਉਂਦੇ ਆ ਜਿੰਮ 'ਚ ਜਾਂਦੇ ਆ ਬੱਚੇ ਜਿਹੜੇ ਉਹ ਸਾਡੇ ਕੋਲ ਘੜੇ ਲੈ ਕੇ ਜਾਂਦੇ ਆ ਕੁੰਡੀਆਂ ਅੰਦਰ ਪਈਆਂ ਨੇ ਕੁੰਡੀ ਵੱਡੀ ਏਡੇ ਏਡੇ ਕੁੰਡੇ ਵੀ ਲੈ ਕੇ ਜਾਂਦੇ ਆ ਵੀ ਇਹਦੇ ਵਿੱਚ ਅਸੀਂ ਉਹ ਬਦਾਮ ਕਾਜੂ ਨਿਵੇਂ ਥੰਡਾਈ ਪੀਸ ਕੇ ਵੀ ਅਸੀਂ ਉਹ ਪੀਨੇ ਆ ਬਈ ਸਾਨੂੰ ਆਂਟੀ ਉਹ ਦਿਓ ਕੁੰਡੀ ਸੋਟਾ ਵੱਡੇ ਵੱਡੇ ਕੁੰਡੇ ਆ ਏਡ ਏਡ ਤੇ ਬਾਫੀ ਏਡ ਏਡੀਆਂ ਛੋਟੀਆਂ ਤਾਂ ਹਰ ਕਈ ਐਸੇ ਮੈਂਬਰ ਲੱਗੇ ਸਾਡੇ ਹਰ ਸਾਲ ਉਹਨਾਂ ਨੇ ਕੁੰਡੀ ਸੋਟਾ ਲੈ ਕੇ ਜਾਣਾ ਛੋਟਾ ਜਿਹਾ ਜਿਹੜੇ ਘਰ ਵਿੱਚ ਰਹਿੰਦੇ ਆਪਣੇ ਬੱਚਿਆਂ ਨੂੰ ਦਿੰਦੇ ਥੰਡਾਈ ਪੀਸ ਕੇ ਜਿਵੇਂ ਬਦਾਮ ਕਾਜੂ ਹੋਗੇ ਚਾਰੇ ਮਗਜ ਹੋਗੇ ਇਹੋ ਜਿਹੀਆਂ ਤੀਜਾਂ ਪੀਸ ਕੇ ਦਿੰਦੇ ਆ ਤੇ ਤੁਸੀਂ ਜੀ ਆਪਣਾ ਕੀਮਤੀ ਸਮਾਂ ਦਿੱਤਾ ਬਹੁਤ ਬਹੁਤ ਧੰਨਵਾਦ ਤੁਹਾਡਾ ਤੁਹਾਡਾ ਵੀ ਧੰਨਵਾਦ ਤੇ ਇਸ ਹਨ ਜੋ ਇਸ ਵੇਲੇ ਪੂਰੇ ਪੰਜਾਬ ਨੂੰ ਕਹਿ ਲਈਏ ਜਾਂ ਉਹਨਾਂ ਲੋਕਾਂ ਨੂੰ ਜੋ ਬਿਮਾਰੀਆਂ ਨਾਲ ਗ੍ਰਸਤ ਨੇ ਉਹਨਾਂ ਨੂੰ ਕਿਤੇ ਨਾ ਕਿਤੇ ਬਿਮਾਰੀਆਂ ਤੋਂ ਦੂਰ ਰੱਖਣ ਦਾ ਇੱਕ ਛੋਟਾ ਜਿਹਾ ਪ੍ਰਯਾਸ ਕੀਤਾ ਹੋਇਆ ਹੈ ਇਹਨਾਂ ਮਿੱਟੀ ਦੇ ਜੋ ਪ੍ਰਾਤਨ ਸਮੇਂ ਦੇ ਵਿੱਚ ਵਰਤੇ ਜਾਂਦੇ ਬਰਤਨ ਸੀ ਉਹਨਾਂ ਦੇ ਨਾਲ ਕਹਿ ਲਈਏ ਇੱਕ ਤਰ੍ਹਾਂ ਦੀ ਸੇਵਾ ਕਰ ਰਹੇ ਨੇ ਲੋਕਾਂ ਦਾ ਜਿਹੜਾ ਰੁਝਾਨ ਹੈ ਉਹ ਕਿਤੇ ਨਾ ਕਿਤੇ ਦੁਬਾਰਾ ਇਹਨਾਂ ਬਰਤਨਾਂ ਦੇ ਵੱਲ ਆਉਣਾ ਸ਼ੁਰੂ ਹੋ ਗਿਆ ਕਿਉਂਕਿ ਲੋਕਾਂ ਨੂੰ ਪਤਾ ਹੈ ਕਿ ਜੇਕਰ ਅਸੀਂ ਇਸ ਮਿੱਟੀ ਦੇ ਨਾਲ ਜੁੜ ਕੇ ਨਹੀਂ ਰਹਾਂਗੇ ਇਸ ਮਿੱਟੀ ਦੇ ਵਰਤਨਾ ਦੇ ਵਿੱਚ ਨਹੀਂ ਖਾਵਾਂਗੇ ਤਾਂ ਕਿਤੇ ਨਾ ਕਿਤੇ ਬਿਮਾਰੀਆਂ ਜਿਹੜਾ ਉਹਨਾਂ ਦੇ ਸਰੀਰ ਨੂੰ ਘੇਰਾ ਪਾ ਲੈਣਗੀਆਂ ਕੈਮਰਾ ਪਰਸਨ ਚਮਕੌਰ ਸਿੰਘ ਦੇ ਨਾਲ ਮੈਂ ਪ੍ਰਕਾਸ਼ ਸ਼ਰਮਾ